ਦਲਜੀਤ ਸਿੰਘ ਜੀ, ਗੱਲ ਕਰਾਂਗੇ ਅੱਜ ਜੋ ਅਮਰੀਕਾ ਦੇ ਟਰੱਕ ਡਰਾਈਵਰ ਹਰਜਿੰਦਰ ਸਿੰਘ ਸਨ, ਜਿਨ੍ਹਾਂ ਦੀ ਇੱਕ ਗਲਤੀ ਦੇ ਕਰਕੇ ਤਿੰਨ ਉੱਥੇ ਗੋਰਿਆਂ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪੰਜਾਬ ਹੀ ਨਹੀਂ ਯੂਐਸ ਦੇ ਵਿੱਚ ਵੀ ਕਾਫੀ ਜ਼ਿਆਦਾ ਉਹਨਾਂ ਦਾ ਲਗਾਤਾਰ ਵਿਰੋਧ ਚੱਲਿਆ ਸੀ ਕਾਫੀ ਦਿਨ ਅਤੇ ਉਹਨਾਂ ਨੂੰ ਪੁਲਿਸ ਵੱਲੋਂ ਅਰੈਸਟ ਵੀ ਕੀਤਾ ਗਿਆ। ਪਰ ਹੁਣ ਕੀ ਗੱਲ ਇਹ ਹੈ ਕਿ ਹੁਣ ਉਹਨਾਂ ਨੂੰ ਲੈ ਕੇ ਇੱਕ ਮੁਹਿੰਮ ਪੰਜਾਬ ਦੇ ਵਿੱਚ ਵੀ ਸ਼ੁਰੂ ਹੋ ਗਈ ਹੈ। ਲੋਕ ਉਹਨਾਂ ਦੇ ਸਮਰਥਨ ਵਿੱਚ ਵੀ ਆ ਗਏ ਨੇ, ਲਗਾਤਾਰ ਕਹਿ ਲਓ ਕਿ ਕਰੋੜਾਂ ਲੋਕ ਉਹਨਾਂ ਦੇ ਸਮਰਥਨ ਵਿੱਚ ਖੜੇ ਹੋ ਗਏ ਨੇ। ਕਿਵੇਂ ਦੇਖਦੇ ਹੋ ਇਹ ਸਾਰੀ ਘਟਨਾ ਤੁਸੀਂ, ਕਿ ਪਹਿਲਾਂ ਵਿਰੋਧ ਤੇ ਹੁਣ ਲੋਕ ਸਮਰਥਨ ਵਿੱਚ ਆ ਰਹੇ ਨੇ?
ਜੀ ਬਿਲਕੁਲ ਬਿਲਕੁਲ, ਇਹ ਇੱਕਦਮ ਤਬਦੀਲੀ ਜਿਹੜੀ ਆਈ ਹੈ ਨਾ, ਇਹਨੂੰ ਹੀ ਕਹਿੰਦੇ ਨੇ ਨੈਰੇਟਿਵ ਬਿਲਡਿੰਗ। ਯਾਨੀ ਕਿ ਪਹਿਲਾਂ ਨੈਰੇਟਿਵ ਉਹਦੇ ਖਿਲਾਫ ਬਣਿਆ ਮੁੰਡੇ ਦੇ ਕਿ ਉਹਨੇ ਜਿਹੜੀ ਗਲਤੀ ਕੀਤੀ ਹੈ ਉਹਦੇ ਨਾਲ ਤਿੰਨ ਜਣਿਆਂ ਦੀ ਮੌਤ ਹੋਈ ਹੈ। ਉਹ ਗਲਤੀ ਅੱਜ ਵੀ ਅਸੀਂ ਮੰਨਦੇ ਹਾਂ ਕਿ ਬਹੁਤ ਵੱਡੀ ਗਲਤੀ ਹੈ, ਇਸ ਤਰ੍ਹਾਂ ਉਹ ਨਾ ਕਰਦਾ ਤੇ ਸ਼ਾਇਦ ਇਹ ਜਿਹੜਾ ਹੈਗਾ ਹਾਦਸਾ ਨਾ ਵਾਪਰਦਾ। ਸੋ ਉਸ ਵੇਲੇ ਜਿਹੜਾ ਨੈਰੇਟਿਵ ਇੱਕਦਮ ਬਣਿਆ, ਉਹਦੇ ਨਾਲ ਸਾਰੀ ਦੁਨੀਆ ਦੇ ਵਿੱਚ ਉਹਦਾ ਵਿਰੋਧ ਹੋਣ ਲੱਗ ਪਿਆ। ਪੰਜਾਬੀ ਜਿਹੜੇ ਨੇ, ਮੈਂ ਖਾਸ ਕਰ ਪੰਜਾਬੀਆਂ ਦੀ ਉਹ ਗੱਲ ਕਰਦਾ ਕਿਉਂਕਿ ਪੰਜਾਬੀ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਹਮੇਸ਼ਾ ਜਿਹੜਾ ਹੈ ਉਹ ਕਹਿੰਦੇ ਆਏ ਨੇ, ਭਾਵੇਂ ਆਪਣਾ ਭਾਵੇਂ ਬੇਗਾਨਾ ਕਿਉਂ ਨਾ ਹੋਵੇ, ਹਨਾ। ਸੋ ਹਰਜਿੰਦਰ ਸਿੰਘ ਦਾ ਵਿਰੋਧ ਵੀ ਇਸੇ ਤਰੀਕੇ ਦੇ ਨਾਲ ਚੱਲਿਆ, ਪਰ ਹੌਲੀ-ਹੌਲੀ ਕੀ ਹੁੰਦਾ, ਹਰਜਿੰਦਰ ਸਿੰਘ ਦੀ ਇੱਕ ਵੀਡੀਓ ਸਾਹਮਣੇ ਆ ਜਾਂਦੀ ਹੈ ਜਦੋਂ ਉਹਨੂੰ ਪੁਲਿਸ ਨੇ ਅਰੈਸਟ ਕੀਤਾ ਹੋਇਆ, ਉਹਨੂੰ ਪੇਸ਼ੀ ਦੇ ਉੱਤੇ ਲਿਜਾਇਆ ਜਾ ਰਿਹਾ ਤੇ ਉਹਦੇ ਸਿਰ ਦੇ ਉੱਤੇ ਦਸਤਾਰ ਨਹੀਂ ਹੈਗੀ। ਇਹ ਦੇਖ ਕੇ, ਉਹ ਤਸਵੀਰ, ਉਹ ਵੀਡੀਓ ਪਹਿਲੀ ਵੇਖ ਕੇ ਹੀ ਦੁਨੀਆ ਭਰ ਦੇ ਵਿੱਚ ਉਹਦੇ ਹੱਕ ਦੇ ਵਿੱਚ ਜਿਹੜੀ ਉਹਦੀ ਸਿੰਪਥੀ ਜਿਹੜੀ ਹੈਗੀ ਆ ਲੋਕਾਂ ਦੀ ਜਿਹੜੀ ਹੈ ਉਹਦੇ ਹੱਕ ਦੇ ਵਿੱਚ ਜੁੜਨ ਲੱਗ ਪਈ ਕਿ ਦਸਤਾਰ ਵੀ ਲਵਾ ਲਈ ਗਈ ਜਾਂ ਉਹ ਸਾਰਾ ਕੁਝ ਹੈ ਜਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਉਹ ਨੌਜਵਾਨ ਹੈਗਾ। ਫਿਰ ਲੋਕ ਉੱਠ ਕੇ ਇਹ ਗੱਲਬਾਤ ਵੀ ਕਰਨ ਲੱਗ ਪਏ ਕਿ ਭਾਈ ਠੀਕ ਹੈ, ਉਹਨੇ ਯੂ ਟਰਨ ਲਿਆ, ਉਹਦੀ ਇਹ ਗਲਤੀ ਹੋ ਸਕਦੀ ਹੈ, ਪਰ ਜਿਹੜੇ ਤਿੰਨ ਜਣੇ ਡੈਥ ਹੋ ਗਈ ਹੈ ਉਹ ਉਹਨੇ ਦਿਲੋਂ ਨਹੀਂ ਸੀ ਚਾਹਿਆ ਵੀ ਇਸ ਤਰ੍ਹਾਂ ਹੋ ਸਕਦਾ। ਸੋ ਗਲਤੀ ਤਾਂ ਗਲਤੀ ਹੁੰਦੀ ਹੈ, ਪਰ ਲੋਕ ਇਸ ਤਰੀਕੇ ਦੇ ਨਾਲ ਇਹ ਗੱਲਬਾਤ ਨੂੰ ਹੁਣ ਲੈ ਰਹੇ ਆ ਕਿ ਉਹਨੇ ਗਲਤੀ ਜ਼ਰੂਰ ਕੀਤੀ ਹੈ, ਉਹਦੀ ਗਲਤੀ ਕਹਿੰਦੇ ਯੂ ਟਰਨ ਲੈਣ ਦੀ ਬਣਦੀ ਹੈ ਤੇ ਉਹ ਉਹਦੇ ਉੱਤੇ ਫਾਈਨ ਵੀ ਹੋ ਸਕਦਾ, ਉਹਦਾ ਲਾਇਸੈਂਸ ਵੀ ਰੱਦ ਹੋ ਸਕਦਾ ਸੀ ਇਹ ਸਾਰੇ ਕਾਸੇ ਦੇ ਉੱਤੇ। ਪਰ ਜਿਹੜੀ ਉਹ ਕਾਰ ਆ ਕੇ ਉਹਦੇ ਵਿੱਚ ਵੱਜ ਜਾਂਦੀ ਹੈ, ਉਹ ਕਹਿੰਦੇ ਵੀ ਉਹ ਦੂਸਰਿਆਂ ਦੀ ਵੀ ਗਲਤੀ ਹੋ ਸਕਦੀ ਹੈ। ਸੋ ਮਤਲਬ ਕੁੱਲ ਮਿਲਾ ਕੇ ਆਪਾਂ ਇਹ ਕਹੀਏ ਵੀ ਹੁਣ ਉਹ ਨੌਜਵਾਨ ਦੇ ਹੱਕ ਦੇ ਵਿੱਚ ਦੁਨੀਆ ਦੇ ਵਿੱਚ ਵਸਣ ਵਾਲੇ ਜਿਹੜੇ ਪੰਜਾਬੀ ਨੇ ਉਹ ਆਏ ਹੋਏ ਨੇ, ਕਿਉਂਕਿ ਇੱਕ ਫੇਕ ਖਬਰ ਵੀ ਚੱਲ ਗਈ। ਉਹ ਵੀਡੀਓ ਆਉਂਦੀ ਹੈ ਦਸਤਾਰ ਤੋਂ ਬਿਨਾਂ, ਉਹਦੇ ਨਾਲ ਹੀ ਇੱਕ ਖਬਰ ਫੇਕ ਜਿਹੜੀ ਹੈ ਉਹ ਇਹ ਚੱਲ ਗਈ ਕਿ ਉਹਨੂੰ 45 ਸਾਲ ਦੀ ਜਿਹੜੀ ਸਜ਼ਾ ਹੈਗੀ ਆ ਉਹ ਸੁਣਾ ਦਿੱਤੀ ਗਈ ਹੈ ਅਮਰੀਕੀ ਅਦਾਲਤ ਵੱਲੋਂ, ਜੋ ਕਿ ਬਿਲਕੁਲ ਫੇਕ ਖਬਰ ਹੈਗੀ ਆ। ਅਸੀਂ ਇਸ ਗੱਲ ਦੀ ਪੁਸ਼ਟੀ ਕਰ ਦਿੰਦੇ ਹਾਂ ਇਸ ਪ੍ਰੋਗਰਾਮ ਰਾਹੀਂ ਕਿ ਉਹ ਹਜੇ ਤੱਕ ਕੋਈ ਵੀ ਸਜ਼ਾ ਜਿਹੜੀ ਉਹ ਨਹੀਂ ਸੁਣਾਈ ਗਈ, ਉਹਦੇ ਉੱਤੇ ਅਦਾਲਤੀ ਕਾਰਵਾਈ ਚੱਲ ਰਹੀ ਹੈ, ਹਜੇ ਵਕੀਲ ਆਹਮੋ ਸਾਹਮਣੇ ਹੋਣੇ ਨੇ, ਉਹ ਗੱਲਬਾਤ ਹੋਣੀ ਹੈ, ਇਹਨੂੰ ਟਾਈਮ ਲੱਗੇਗਾ। ਸੋ ਉਹ ਜਿਹੜੀ ਫੇਕ ਖਬਰ ਚੱਲੀ ਕਿ 45 ਸਾਲ ਦੀ ਸਜ਼ਾ ਤੇ ਇੱਕ ਉਹਦੀ ਦਸਤਾਰ ਤੋਂ ਬਿਨਾਂ ਮੁੰਡੇ ਦੀ ਫੋਟੋ ਜਦੋਂ ਆ ਜਾਂਦੀ ਹੈ ਤੇ ਲੋਕਾਂ ਦੇ ਮਨਾਂ ਦੇ ਵਿੱਚ ਹਮਦਰਦੀ ਉਹਦੇ ਹੱਕ ਦੇ ਵਿੱਚ ਜਿਹੜੀ ਹੈਗੀ ਆ ਉਹ ਆਉਣ ਲੱਗ ਪਈ। ਫਿਰ ਇੱਕ ਪਟੀਸ਼ਨ ਚੱਲਦੀ ਹੈ, ਉਹ ਪਟੀਸ਼ਨ ਦੇ ਉੱਤੇ ਵੀ ਵਿਵਾਦ ਹੋ ਗਿਆ। ਵਿਵਾਦ ਇਸ ਤਰ੍ਹਾਂ ਹੋ ਗਿਆ ਵੀ ਉਹ ਪਟੀਸ਼ਨ ਬਣਾਈ ਹੋਈ ਹੈ ਆਸਟ੍ਰੇਲੀਆ ਦੇ ਵਿੱਚ ਰਹਿਣ ਵਾਲੀ ਇੱਕ ਹਿੰਦੂ ਬੀਬੀ ਵੱਲੋਂ, ਕਿਉਂਕਿ ਉਹ ਨਾਮ ਆ ਜਾਂਦਾ ਨਾ ਕੌਣ ਹੈ ਪਟੀਸ਼ਨਰ।
ਫਿਰ ਉਹਦੇ ਵਿੱਚ ਡੋਨੇਟ ਕਰਨ ਦੀ ਵੀ ਜਿਹੜੀ ਗੱਲਬਾਤ ਆ ਰਹੀ ਹੈ, ਜਦੋਂ ਉਹ ਪਟੀਸ਼ਨ ਖੋਲ੍ਹਦੇ ਹੋ ਤੁਸੀਂ ਤਾਂ ਉੱਥੇ ਆਉਂਦਾ ਵੀ ਤੁਸੀਂ ਡੋਨੇਟ ਕਰੋ ਜਾਂ ਫਿਰ ਇਸ ਨੂੰ ਸ਼ੇਅਰ ਕਰ ਦਿਓ ਜਾਂ ਡੋਨੇਟ ਕਰ ਦਿਓ। ਲੋਕਾਂ ਨੇ ਪੈਸੇ ਵੀ ਡੋਨੇਟ ਕੀਤੇ ਹੋਏ ਆ ਉਹਦੇ ਵਿੱਚ। ਸੋ ਫਿਰ ਕੀ ਹੁੰਦਾ, ਉਹ ਕਹਿੰਦੇ ਆ ਉਹ ਪਟੀਸ਼ਨ ਕਿਸੇ ਨੇ ਪੜ੍ਹੀ ਨਹੀਂ ਸਾਰੀ, ਹੈ ਨਾ, ਕਿਉਂਕਿ ਇੰਨੀ ਹਮਦਰਦੀ ਬਣ ਗਈ ਲੋਕਾਂ ਦੇ ਮਨਾਂ ਦੇ ਵਿੱਚ ਤੇ ਲੋਕੀ ਉਹਨੂੰ ਬਿਨਾਂ ਪੜ੍ਹਿਆਂ ਤੋਂ ਹਾਂਜੀ ਇਹਦੇ ਹੱਕ ਦੇ ਵਿੱਚ ਹੈ ਜੀ, ਭੇਜ ਦਿਓ ਜੀ, ਸ਼ੇਅਰ ਕਰ ਦਿਓ ਜੀ, ਤੇ ਲੋਕੀ ਸਾਈਨ ਕਰ ਕਰਕੇ ਧੜਾ ਧੜ, ਮਤਲਬ 18 ਲੱਖ ਸਾਈਨ ਜਿਹੜਾ ਹੈਗਾ ਮੇਰੇ ਖਿਆਲ 'ਚ ਹੁਣ ਤੱਕ ਹੋ ਚੁੱਕਿਆ ਉਹਦੇ ਉੱਤੇ। ਤੇ ਉਹਦੇ ਵਿੱਚ ਥੱਲੇ ਜਾ ਕੇ ਇੱਕ ਲਾਈਨ ਲਿਖੀ ਹੋਈ ਹੈ ਕਿ ਹਰਜਿੰਦਰ ਸਿੰਘ ਨੂੰ 45 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਤੇ ਉਹ ਸਜ਼ਾ ਘੱਟ ਘੱਟ ਕਰਨ ਦੇ ਲਈ ਅਸੀਂ ਇਹ ਪਟੀਸ਼ਨ ਚਲਾਈ ਹੈ। ਜਦ ਕਿ ਇੱਥੇ ਹੀ ਕੰਮ ਜਿਹੜਾ ਹੈ ਉਹ ਖਰਾਬ ਹੋ ਜਾਂਦਾ, ਕਿਉਂਕਿ ਪਟੀਸ਼ਨ ਦੇ ਵਿੱਚ ਕਿਹਾ ਭਈ ਸਜ਼ਾ ਸੁਣਾ ਦਿੱਤੀ ਗਈ ਹੈ, ਅਸਲ ਮਾਇਨਿਆਂ 'ਚ ਸਜ਼ਾ ਸੁਣਾਈ ਨਹੀਂ ਗਈ। ਸੋ ਇਹ ਪਟੀਸ਼ਨ ਕਿਤੇ ਨਾ ਕਿਤੇ ਗਲਤ ਹੋ ਜਾਂਦੀ ਹੈ, ਹੈਨਾ। ਸੋ ਇਹ ਤਰੀਕਾ ਜਿਹੜਾ ਹੈ ਇਸ ਵੇਲੇ ਚੱਲਿਆ ਦੁਨੀਆ ਭਰ ਦੇ ਵਿੱਚ, ਹੁਣ ਇਹਦੇ ਉੱਤੇ ਚਰਚਾ ਹੋਣ ਲੱਗ ਪਈ ਹੈ। ਫਿਰ ਲੋਕ ਇਹ ਵੀ ਜਿਹੜਾ ਹੈ ਤੱਤ ਦੇ ਰਹੇ ਨੇ, ਲੋਕ ਆਹ ਵੀ ਚੀਜ਼ਾਂ ਕੱਢ ਕੇ ਲਿਆ ਰਹੇ ਆ ਵੀ ਕਿਉਂ ਕੋਈ ਜੇ ਬਰਾਊਨ ਸਕਿਨ ਵਾਲਾ ਜਾਂ ਫਿਰ ਦਸਤਾਰਧਾਰੀ ਹੈ ਅੱਜ, ਉਹਨੇ ਜੇ ਇਹ ਕੰਮ ਕਰ ਦਿੱਤਾ ਤੇ ਉਹਨੂੰ ਬੜੇ ਵੱਡੇ ਪੱਧਰ ਤੇ ਹਾਈਲਾਈਟ ਕੀਤਾ ਜਾ ਰਿਹਾ। ਤੁਸੀਂ ਇਹ ਵੀ ਗੱਲ ਨੋਟ ਕਰਿਓ, ਇੱਕ ਹਾਦਸੇ ਹੁੰਦੇ ਰਹਿੰਦੇ ਆ, ਕਤਲ ਹੁੰਦੇ ਰਹਿੰਦੇ ਨੇ, ਅਮਰੀਕਾ ਦੇ ਵਿੱਚ ਦੇਖੋ ਕਿੰਨੇ ਕਤਲ ਹੁੰਦੇ, ਸਾਰਾ ਕੁਝ ਹੁੰਦਾ। ਇਸ ਤਰੀਕੇ ਦੇ ਨਾਲ ਵੀਡੀਓ ਬਣਾ ਬਣਾ ਕੇ ਉਹਨੂੰ ਪ੍ਰਮੋਟ ਨਹੀਂ ਕੀਤਾ ਜਾਂਦਾ ਸੋਸ਼ਲ ਮੀਡੀਆ ਤੇ, ਜਿਸ ਤਰੀਕੇ ਨਾਲ ਇਸ ਨੌਜਵਾਨ ਨੂੰ ਕੀਤਾ ਜਾ ਰਿਹਾ। ਸੋ ਮਤਲਬ ਕਿਤੇ ਨਾ ਕਿਤੇ ਇਹ ਵੀ ਹੋ ਸਕਦਾ ਵੀ ਅਮਰੀਕਨ ਜਿਹੜਾ ਸਿਸਟਮ ਹੈਗਾ ਜਾਂ ਉੱਥੋਂ ਦੇ ਲੋਕਾਂ ਦੇ ਵਿੱਚ ਜਿਹੜੀ ਨਾਰਾਜ਼ਗੀ ਪਾਈ ਜਾ ਰਹੀ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਸੈਟੀਸਫਾਈ ਕਰਨ ਦੇ ਲਈ ਇਹ ਜਿਹੜੀ ਹੈ ਨੌਜਵਾਨ ਦੀਆਂ ਵੀਡੀਓ ਕੱਢੀਆਂ ਜਾ ਰਹੀਆਂ। ਫਿਰ ਜਿਹੜੀ ਖਬਰ ਆ ਰਹੀ ਹੈ ਕਿ ਲੰਬੀ ਸਜ਼ਾ ਹੋਣੀ ਹੈ ਜਾਂ ਉਹ ਹੈਗਾ। ਸੋ ਇਸ ਗੱਲ ਨੂੰ ਲੈ ਕੇ ਅਸੀਂ ਵੀ ਚਿੰਤਤ ਹਾਂ ਕਿ ਉਹਨੂੰ ਉਹਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ, ਜਿਹੜੀ ਉਹਨੇ ਗਲਤੀ ਕੀਤੀ ਹੈ ਨਾ, ਉਹਦੀ ਸਜ਼ਾ ਜ਼ਰੂਰ ਬਣਦੀ ਹੋਈ ਦਿੱਤੀ ਜਾਣੀ ਚਾਹੀਦੀ ਹੈ, ਕਿਉਂਕਿ ਜੇ ਇਹ ਸਜ਼ਾ ਨਾ ਦਿੱਤੀ ਜਾਵੇ ਤਾਂ ਫਿਰ ਕੀ ਹੁੰਦਾ ਵੀ ਲੋਕਾਂ ਦੇ ਮਨਾਂ ਦੇ ਵਿੱਚੋਂ ਕਾਨੂੰਨ ਦਾ ਜਿਹੜਾ ਖੌਫ ਹੈ ਉਹ ਉੱਡ ਜਾਂਦਾ, ਫਿਰ ਲੋਕ ਗਲਤੀਆਂ ਕਰਦੇ ਨੇ। ਤੇ ਅਮਰੀਕਾ ਵਰਗੇ ਮੁਲਕ ਤਾਂ ਜਾਣੇ ਹੀ ਕਾਨੂੰਨ ਦੇ ਕਰਕੇ ਜਾਂਦੇ ਨਾ ਵੀ ਇੱਥੇ ਬੜਾ ਸਿਸਟਮ ਹੈ, ਇੱਥੇ ਲਾਅ ਆ, ਹੈਨਾ। ਸੋ ਇਹ ਇਸ ਕਰਕੇ ਸਜ਼ਾ ਜ਼ਰੂਰ ਹੋਣੀ ਚਾਹੀਦੀ ਹੈ, ਪਰ ਕਿਤੇ ਨਾ ਕਿਤੇ ਇਹ ਨਾ ਹੋਵੇ ਵੀ ਆਮ ਲੋਕਲ ਲੋਕਾਂ ਨੂੰ, ਅਮਰੀਕਨ ਲੋਕਾਂ ਨੂੰ ਖੁਸ਼ ਕਰਨ ਕਰਕੇ ਕੋਈ ਪੋਲੀਟੀਕਲ ਮੋਟੀਵੇਟ ਹੋ ਕੇ ਤੇ ਇਹਨੂੰ ਕਿਤੇ ਸਜ਼ਾ ਜਿਹੜੀ ਹੈ ਉਹ ਭਾਰੀ ਨਾ ਸੁਣਾ ਦਿੱਤੀ ਜਾਵੇ, ਜੋ ਕਿ ਉਹ ਬਣਦੀ ਨਾ ਹੋਵੇ, ਤੇ ਉਹ ਵੀ ਇਸ ਕਰਕੇ ਕਿ ਇਹ ਬਾਹਰਲਾ ਬੰਦਾ ਹੈਗਾ। ਹੁਣ ਲੋਕ ਇਹ ਵੀ ਜਿਹੜੀਆਂ ਗੱਲਾਂ ਹੈਗੀਆਂ ਉਹ ਕਰ ਰਹੇ ਨੇ। ਸੋ ਇਹਦੇ ਲਈ ਸਾਨੂੰ ਚਿੰਤਾ ਕਰਨ ਦੀ ਲੋੜ ਹੈਗੀ ਆ। ਆਖਰ ਤੇ ਆਖਰ ਜਾ ਕੇ ਆਪਾਂ ਇਹ ਵੀ ਕਵਾਂਗੇ ਨਾ ਕਿ ਸਾਡਾ ਪੰਜਾਬੀ ਭਰਾ ਹੈ, ਬੇਸ਼ੱਕ ਗਲਤੀ ਕੀਤੀ ਹੈ, ਅਸੀਂ ਉਹਦੇ ਵਿੱਚ ਕਦੇ ਵੀ ਉਹਦਾ ਸਾਥ ਨਹੀਂ ਦੇ ਸਕਦੇ ਵੀ ਹਾਂ ਇਹ ਗਲਤੀ ਕੀਤੀ ਹੈ ਤਾਂ ਵੀ ਸਹੀ ਹੈ, ਨਾ, ਇਹ ਗੱਲ ਨਹੀਂ ਹੈ। ਪਰ ਪੋਲੀਟੀਕਲ ਮੋਟੀਵੇਸ਼ਨ ਦੇ ਨਾਲ ਕਿਤੇ ਇਹ ਉਧਰੋਂ ਮਤਲਬ ਕਿ ਪ੍ਰੈਸ਼ਰ ਲੋਕਾਂ ਦਾ ਜਿਹੜਾ ਹੈਗਾ ਉਹਨੂੰ ਘੱਟ ਕਰਨ ਦੇ ਲਈ, ਲੋਕਾਂ ਦੇ ਵਿੱਚ ਗੁੱਸਾ ਘਟਾਉਣ ਦੇ ਲਈ ਇਹਨੂੰ ਸਖਤ ਤੋਂ ਸਖਤ ਸਜ਼ਾ ਨਾ ਸੁਣਾ ਦਿੱਤੀ ਜਾਵੇ ਜੋ ਕਿ ਬਣਦੀ ਵੀ ਨਾ ਹੋਵੇ। ਸਾਡਾ ਸਿਰਫ ਇੰਨਾ ਕੁ ਕੰਸਰਨ ਹੈਗਾ। ਸੋ ਇਹਦੇ ਲਈ ਪੰਜਾਬੀਆਂ ਨੂੰ ਜਿਹੜਾ ਉਹ ਖੜਨ ਦੀ ਲੋੜ ਹੈਗੀ ਆ। ਬਾਕੀ ਜੋ ਕਾਨੂੰਨ ਜਿਹੜਾ ਸਹੀ ਤਰੀਕੇ ਨਾਲ ਕੰਮ ਕਰੇਗਾ ਉਹ ਠੀਕ ਹੈ, ਉਹ ਕਰਨਾ ਵੀ ਚਾਹੀਦਾ। ਸੋ ਹੁਣ ਲੋਕ ਕੀ ਕਹਿ ਰਹੇ ਨੇ, ਲੋਕ ਇਹ ਵੀ ਗੱਲ ਨਾਲ ਨਾਲ ਜੋੜ ਰਹੇ ਆ ਵੀ ਜੇ ਇਹਦੀ ਥਾਂ ਦੇ ਉੱਤੇ ਕੋਈ ਹੋਰ, ਮਤਲਬ ਕਿ ਕੋਈ ਅਮਰੀਕਨ ਹੁੰਦਾ ਜੇ ਕੋਈ ਮੈਕਸੀਕਨ ਹੁੰਦਾ ਜਾਂ ਕੋਈ ਉੱਥੋਂ ਦਾ ਹੋਰ ਗੋਰਾ ਹੁੰਦਾ, ਉਹ ਟਰੱਕ ਚਲਾਉਂਦਾ ਹੁੰਦਾ, ਉਹ ਯੂ ਟਰਨ ਲੈਂਦਾ ਤੇ ਕਾਰ ਆ ਕੇ ਪੰਜਾਬੀਆਂ ਦੀ ਵਿੱਚ ਵੱਜ ਜਾਂਦੀ, ਤਿੰਨ ਪੰਜਾਬੀਆਂ ਦੀ ਮੌਤ ਹੋ ਜਾਂਦੀ ਤੇ ਐਡਾ ਵੱਡਾ ਇਸ਼ੂ ਨਹੀਂ ਸੀ ਬਣਨਾ। ਇਹ ਗੱਲ ਵੀ ਸਹੀ ਹੈ। ਇਹ ਤੁਸੀਂ ਨੋਟ ਕਰਿਓ ਵੀ ਜਦੋਂ ਵੀ ਕਿਤੇ ਬਾਹਰਲੇ ਦੇਸ਼ਾਂ ਦੇ ਵਿੱਚ ਕਿਸੇ ਬਾਹਰਲੇ ਬੰਦੇ ਦੀ, ਕੋਈ ਬਾਹਰੋਂ ਇਮੀਗ੍ਰੈਂਟਸ ਦੀ ਜਿਹੜੀ ਆ ਮੌਤ ਹੋ ਜਾਂਦੀ ਹੈ, ਤਾਂ ਉਹਨੂੰ ਬਹੁਤਾ ਹਾਈਲਾਈਟ ਨਹੀਂ ਕੀਤਾ ਜਾਂਦਾ, ਬਹੁਤਾ ਵੱਡੇ ਪੱਧਰ ਤੇ ਨਹੀਂ ਲਿਆ ਜਾਂਦਾ। ਸੋ ਇਹ ਗੱਲ ਵੀ ਚੱਲ ਰਹੀ ਹੈ ਵੀ ਜੇ ਇਹਦੇ ਉਲਟ ਹੁੰਦਾ ਕੰਮ ਤਾਂ ਫਿਰ ਉਹਦੇ ਸਿੱਟੇ ਕੀ ਹੁੰਦੇ? ਫਿਰ ਅਮਰੀਕਨ ਲੋਕ ਵੀ ਇਦਾਂ ਇਸੇ ਤਰੀਕੇ ਨਾਲ ਖੜੇ ਹੁੰਦੇ, ਇਸੇ ਤਰੀਕੇ ਨਾਲ ਟਿਕਟੌਕ ਤੇ ਇੰਸਟਾਗ੍ਰਾਮ ਦੇ ਉੱਤੇ ਵੀਡੀਓ ਪੈਂਦੀਆਂ ਜਾਂ ਫਿਰ ਉਹਨੂੰ ਹਾਈਲਾਈਟ ਕੀਤਾ ਜਾਂਦਾ? ਸੋ ਇਹ ਸਵਾਲ ਹੈਗਾ। ਹੁਣ ਤੁਹਾਨੂੰ ਮੈਂ ਇਹਦੀ ਉਦਾਹਰਨ ਵੀ ਦੇਣਾ ਇੱਕ। ਸਪੇਨ ਦੇ ਵਿੱਚ ਆ ਪਿਛਲੇ ਮਹੀਨੇ ਦੀ ਗੱਲ ਹੈ ਵੀ ਇੱਕ ਇੰਡੀਅਨ ਸਟੂਡੈਂਟ ਜੋ ਕਿ ਯੂਕੇ ਸਟੱਡੀ ਕਰਨ ਆਇਆ ਹੋਇਆ ਸੀ ਤੇ ਉਹ ਸਪੇਨ ਘੁੰਮਣ ਗਿਆ ਆਪਣੇ ਰਿਸ਼ਤੇਦਾਰਾਂ ਦੇ ਕੋਲ। ਬੱਸ ਦੇ ਵਿੱਚ ਇੱਕ ਬੰਦੇ ਦੇ ਨਾਲ ਉਹਦੀ ਤੂ ਤੂ ਮੈਂ ਮੈਂ ਹੋ ਜਾਂਦੀ ਹੈ। ਬੱਸ ਚੋਂ ਉਤਰਦੇ ਸਾਰ ਉਹ ਬੰਦਾ ਛੁਰੀਆਂ ਦੇ ਨਾਲ, ਚਾਕੂ ਦੇ ਨਾਲ ਉਹਦੇ ਉੱਤੇ ਹਮਲਾ ਕਰ ਦਿੰਦਾ ਤੇ ਉਸ ਤੋਂ ਬਾਅਦ ਉਹ ਇੰਡੀਅਨ ਸਟੂਡੈਂਟ ਦੀ ਮੌਤ ਹੋ ਜਾਂਦੀ ਹੈ। ਤੇ ਤੁਸੀਂ ਦਿਖਾਓ ਮੈਨੂੰ ਕਿੱਥੇ ਹੈ ਖਬਰ? ਉਹ ਖਬਰ ਹੈ ਹੀ ਨਹੀਂ ਹੈ। ਮਤਲਬ ਕਿ ਬਾਹਰਲੇ ਬੰਦਿਆਂ ਦੀ ਜਾਨ ਦੀ ਕੀਮਤ ਜਿਹੜੀ ਹੈ ਉਹ ਕਿਤੇ ਨਾ ਕਿਤੇ ਘੱਟ ਹੈ ਲੋਕਲ ਲੋਕਾਂ ਦੇ ਨਾਲੋਂ, ਇਹ ਗੱਲ ਆਮ ਦੇਖੀ ਜਾਂਦੀ ਹੈ। ਸੋ ਇਸ ਕਰਕੇ ਲੋਕ ਇਹੋ ਜਿਹੇ ਤੱਥ ਵੀ ਦੇ ਰਹੇ ਨੇ। ਸੋ ਇਸ ਪ੍ਰੋਗਰਾਮ ਦੇ ਵਿੱਚ ਆ ਗੱਲਬਾਤ ਕਰਨ ਦਾ ਸਾਡਾ ਮਕਸਦ ਸਿਰਫ ਇੰਨਾ ਹੈ ਕਿ ਲੋੜੋਂ ਵੱਧ, ਮਤਲਬ ਕਿ ਇਹ ਨਾ ਹੋਵੇ ਵੀ ਉਹਦੀ ਜ਼ਿੰਦਗੀ ਹੀ ਰੁਲ ਜਾਵੇ ਕਿ ਇਹ ਸਿਰਫ ਲੋਕਾਂ ਨੂੰ ਖੁਸ਼ ਕਰਨ ਕਰਕੇ, ਪਰ ਬਣਦੀ ਹੋਈ ਸਜ਼ਾ ਜਿਹੜੀ ਹੈ ਉਹ ਵੀ ਜ਼ਰੂਰ ਦਿੱਤੀ ਜਾਣੀ ਚਾਹੀਦੀ ਹੈ। ਆਪਾਂ ਲੋਕਾਂ ਨੂੰ ਸਿਰਫ ਅਵੇਅਰਨੈਸ ਦੇਣ ਵਾਸਤੇ ਆ ਜਿਹੜੀ ਪ੍ਰੋਗਰਾਮ ਜਿਹੜਾ ਅੱਜ ਦਾ ਹੈਗਾ ਉਹ ਕਰ ਰਹੇ ਹਾਂ ਤੇ ਇਹਦੇ ਉੱਤੇ ਜਿਹੜਾ ਹੈਗਾ ਆਪਾਂ ਨੂੰ ਸਾਰਿਆਂ ਨੂੰ ਨਾਲ ਜੁੜੇ ਰਹਿਣ ਦੀ ਲੋੜ ਹੈਗੀ ਹੈ, ਅਪ ਟੂ ਡੇਟ ਰਹਿਣ ਦੀ ਲੋੜ ਹੈ। ਫੇਕ ਅਫਵਾਹਾਂ ਦੇ ਵਿੱਚ ਨਾ ਆਓ। ਜੇ ਹੁਣ ਆਹ ਪਟੀਸ਼ਨ ਹੈ, ਇਹਦੇ ਵਿੱਚ ਕੁਝ ਗਲਤੀਆਂ ਹੈਗੀਆਂ ਤੇ ਹੁਣ ਕੱਲ ਨੂੰ ਜੇ ਸਹੀ ਪਟੀਸ਼ਨ ਚੱਲੇ ਉਹਦੇ ਉੱਤੇ ਵੀ ਸਾਈਨ ਜ਼ਰੂਰ ਕਰੋ। ਇਹ ਨਾ ਹੋਏ ਕਿ ਇੱਥੇ ਸਾਡਾ ਜ਼ੋਰ ਲੱਗ ਗਿਆ ਤੇ ਹੁਣ ਦੂਜੀ ਪਟੀਸ਼ਨ ਆਪਾਂ ਸਾਈਨ ਨਾ ਕਰੀਏ। ਸੋ ਜੋ ਚੀਜ਼ਾਂ ਹੁੰਦੀਆਂ, ਮਤਲਬ ਕਿ ਜੇ ਤੁਹਾਡੇ ਅੱਗੇ ਕੋਈ ਪਟੀਸ਼ਨ ਆਉਂਦੀ, ਉਹਨੂੰ ਪੂਰਾ ਪੜ੍ਹੋ। ਜੇ ਆਪ ਨਹੀਂ ਪੜ੍ਹ ਸਕਦੇ, ਕਿਸੇ ਕੋਲੋਂ ਪੜ੍ਹਾਓ, ਫਿਰ ਉਹਨੂੰ ਸਾਈਨ ਕਰੋ। ਐਦਾਂ ਨਹੀਂ ਕਿ ਚੱਕ ਕੇ ਤੁਸੀਂ ਇਮੋਸ਼ਨਲ ਹੋਇਆਂ ਹੋਇਆਂ ਨੇ ਉਹ ਪਟੀਸ਼ਨ ਸਾਈਨ ਕਰ ਦਿੱਤੀ ਹੈ, ਡੋਨੇਟ ਕਰ ਦਿੱਤੇ। 10-10 ਡਾਲਰ ਲੋਕੀ ਜਿਹੜੇ ਨੇ ਉਹ ਡੋਨੇਟ ਕਰੀ ਜਾਂਦੇ ਆ, ਪਤਾ ਨਹੀਂ ਅਗਲਿਆਂ ਦਾ ਕਿੰਨਾ ਕੁ ਪੈਸਾ ਬਣ ਗਿਆ ਹੋਣਾ। ਸੋ ਇਹ ਚੀਜ਼ਾਂ ਨੋਟ ਕਰਨ ਦੀ ਲੋੜ ਹੈਗੀ ਆ। ਸੋ ਅੱਜ ਦੇ ਲਈ ਇੰਨਾ ਹੀ ਆਪਾਂ ਇੱਥੇ ਕਵਾਂਗੇ ਤੇ ਆਉਂਦੇ ਦਿਨਾਂ ਦੇ ਵਿੱਚ ਕੋਈ ਹੋਰ ਅਪਡੇਟ ਹੋਵੇਗੀ ਤੇ ਉਹ ਆਪਾਂ ਜ਼ਰੂਰ ਸਾਂਝੀ ਕਰਾਂਗੇ। ਮੈਂ ਪਿਛਲੇ ਦਿਨੀ ਅਮਰੀਕਾ ਦੇ ਵਿੱਚ ਜਿਹੜੇ ਸਾਡੇ ਵਕੀਲ ਨੇ, ਪੰਜਾਬੀ ਮੂਲ ਦੇ ਵਕੀਲ ਨੇ, ਉਹਨਾਂ ਤੱਕ ਵੀ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਹਜੇ ਤੱਕ ਕਿਸੇ ਦਾ ਰਿਸਪੌਂਸ ਨਹੀਂ ਆਇਆ। ਮੈਂ ਚਾਹੁੰਦਾ ਸੀ ਵੀ ਉਹਨਾਂ ਦੇ ਕੋਲੋਂ ਜਾਣੀਏ ਕਿ ਆਖਰ ਕਿੰਨੀ ਸਜ਼ਾ ਹੋ ਸਕਦੀ ਹੈ ਤੇ ਜੇ ਮੰਨ ਲਓ ਲੋੜੋਂ ਵੱਧ ਸਜ਼ਾ, ਜੋ ਮੈਂ ਪਹਿਲਾਂ ਗੱਲ ਕਰਕੇ ਹਟਿਆ, ਜਿਹਦੇ ਉੱਤੇ ਸਾਡੀ ਚਿੰਤਾ ਹੈ, ਜੇ ਉਹ ਹੋ ਜਾਂਦੀ ਹੈ ਤੇ ਫਿਰ ਪੰਜਾਬੀ ਭਾਈਚਾਰਾ, ਪੰਜਾਬੀ ਵਕੀਲ ਕੀ ਕਰਨਗੇ, ਕੁਝ ਸਟੈਪ ਲੈਣਗੇ ਜਾਂ ਨਹੀਂ ਲੈਣਗੇ? ਪਰ ਉਹ ਫਿਲਹਾਲ ਮੇਰੀ ਗੱਲ ਹਜੇ ਤੱਕ ਕਿਸੇ ਨਾਲ ਨਹੀਂ ਹੋ ਸਕੀ। ਮੈਂ ਟਰਾਈ ਕੀਤੀ ਹੈ ਜ਼ਰੂਰ ਤੇ ਆਉਂਦੇ ਦਿਨਾਂ ਦੇ ਵਿੱਚ ਵੀ ਆਪਾਂ ਕਰਦੇ ਰਵਾਂਗੇ ਜੀ।
ਹਾਂ ਦਲਜੀਤ ਸਿੰਘ ਜੀ, ਜੋ ਪਟੀਸ਼ਨ ਤੇ ਲੋਕਾਂ ਨੇ 2 ਮਿਲੀਅਨ ਦੇ ਨੇੜੇ ਲੋਕਾਂ ਨੇ ਸਾਈਨ ਕੀਤੇ ਨੇ, ਤੁਹਾਨੂੰ ਲੱਗਦਾ ਕਿ ਇਸ ਦੇ ਨਾਲ ਕੁਝ ਪ੍ਰਭਾਵ ਪੈ ਸਕਦਾ ਹੈ?
ਦੇਖੋ, ਉਹ ਗੱਲ ਮੈਂ ਉਹੀ ਕੀਤੀ ਹੈ ਉਹਦੇ ਵਿੱਚ ਕਿ ਉਹ ਪਟੀਸ਼ਨ ਐਦਾਂ ਬਣਾਈ ਗਈ ਹੈ ਕਿ ਉਹਦੇ ਵਿੱਚ ਲਿਖਿਆ ਗਿਆ ਕਿ 45 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਉਹ ਗਲਤੀ ਹੈ, ਉਹ ਬਹੁਤ ਵੱਡੀ ਗਲਤੀ ਹੈ ਉਹ ਪਟੀਸ਼ਨ ਦੇ ਵਿੱਚ, ਹੈ ਨਾ? ਸੋ ਉਹ ਪਟੀਸ਼ਨ ਹੀ ਗਲਤ ਹੋ ਜਾਂਦੀ ਹੈ ਜਦੋਂ ਤੁਸੀਂ ਲਿਖ ਦਿੱਤਾ ਹੋਇਆ ਉਹਦੇ ਵਿੱਚ, ਹਾਲਾਂਕਿ ਸਜ਼ਾ ਨਹੀਂ ਹੋਈ। ਸਜ਼ਾ ਹੋਣ ਤੋਂ ਬਾਅਦ ਪਟੀਸ਼ਨ ਬਣਦੀ ਹੈ ਜਦੋਂ ਰਿਐਲਿਟੀ ਦੇ ਵਿੱਚ ਉਹਦਾ ਜਿਹੜਾ ਹੈਗਾ ਅਦਾਲਤ ਦਾ ਹੁਕਮ ਨਿਕਲ ਕੇ ਸਾਹਮਣੇ ਆ ਜਾਵੇ, ਫਿਰ ਪਟੀਸ਼ਨ ਬਣਾਓ, ਉਹਦੇ ਵਿੱਚ ਸਾਰੀ ਗੱਲ ਸੱਚ ਲਿਖੋ, ਫਿਰ ਸਰਕਾਰ ਤੇ ਪ੍ਰਭਾਵ ਪੈਂਦਾ ਹੈਗਾ। ਸੋ ਇਹ ਜੇ ਤੁਸੀਂ ਪਹਿਲਾਂ ਹੀ ਲਿਖ ਦਿੱਤਾ 45 ਸਾਲ, ਤੇ ਉਹਨਾਂ ਨੂੰ ਤਾਂ ਤੁਸੀਂ ਇੱਕ ਆਈਡੀਆ ਦੇ ਰਹੇ ਹੋ, ਅਦਾਲਤਾਂ ਨੂੰ ਵੀ ਆਈਡੀਆ ਦੇ ਰਹੇ ਹੋ, ਜਿਹੜੇ ਜੱਜ ਕੋਲੇ ਕੇਸ ਹੈ ਉਹਨੂੰ ਵੀ ਆਈਡੀਆ ਦੇ ਰਹੇ ਹੋ ਵੀ 45 ਕੁ ਲੋਕਾਂ ਨੇ ਲਿਖ ਦਿੱਤੀ ਹੈ, ਮਤਲਬ ਕਿ ਠੀਕ ਹੈ ਵੀ ਇਹਦੇ ਲਾਗੇ ਛਾਗੇ ਆਪਾਂ ਕਰ ਦਿਆਂਗੇ। ਸੋ ਮੈਨੂੰ ਲੱਗਦਾ ਵੀ ਗਲਤ ਪ੍ਰਭਾਵ ਇਹ ਪਟੀਸ਼ਨ ਦੇ ਨਾਲ ਜਿਹੜਾ ਹੈਗਾ ਉਹ ਪਿਆ।
ਓਕੇ ਜੀ, ਦਲੀਪ ਸਾਹਿਬ, ਧੰਨਵਾਦ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ, ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ।